ਬਹੁਤ ਹੀ ਸਤਿਕਾਰਯੋਗ ਪਿੰਡ ਹੁਸੈਨਪੁਰ ਦੇ ਵਿੱਚ ਸਭ ਤੋਂ ਪਹਿਲਾਂ ਸਾਡੀਆਂ ਮਾਤਾਵਾਂ ਭੈਣਾਂ, ਪਿੰਡ ਦੇ ਬਜ਼ੁਰਗ, ਨੌਜਵਾਨ, ਨਗਰ ਦੇ ਸਾਡੇ ਸਰਪੰਚ ਸਾਹਿਬ ਔਰ ਸਾਡੇ ਇਸੇ ਨਗਰ ਤੋਂ ਸਾਡੇ ਲੀਡਰ ਮਲਕੀਤ ਸਿੰਘ ਭੰਗੂ ਜੀ, ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸਾਡੇ ਸਰਪੰਚ ਯੂਨੀਅਨ ਦੇ ਪ੍ਰਧਾਨ ਸਾਹਿਬ ਪਰਵਿੰਦਰ ਸਿੰਘ ਬਾਲਾ ਜੀ ਔਰ ਸਾਡੇ ਰੋਪੜ ਦੇ ਹਲਕਾ ਇੰਚਾਰਜ ਸਰਦਾਰ ਅਵਤਾਰ ਸਿੰਘ ਕੂਨਰ ਜੀ, ਪ੍ਰਸ਼ਾਸਨ ਦੇ ਵੱਲੋਂ ਐਸਡੀਐਮ ਰੋਪੜ ਸਾਡੇ 'ਚ ਬੈਠੇ ਨੇ, ਬੀਡੀਪੀਓ ਰੋਪੜ ਬੈਠੇ ਨੇ, ਸਾਡੇ ਐਸਐਚਓ ਬੈਠੇ ਨੇ ਔਰ ਸਾਬਕਾ ਸੈਨਿਕਾਂ ਦੀ ਅਗਵਾਈ ਕਰ ਰਹੇ ਸਾਬਕਾ ਸੈਨਿਕਾਂ ਦੀ ਜਥੇਬੰਦੀ ਦੇ ਸਰਦਾਰ ਕੇਵਲ ਸਿੰਘ ਜੀ, ਤੇ ਸਾਰੇ ਆਪਾਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਸਭਾ ਨੂੰ ਕੋਈ ਆਮ ਸਭਾ ਸਮਝ ਕੇ ਨਾ ਬੈਠਿਓ ਬਈ ਪੰਦਰਾਂ ਮਿੰਟ ਗੱਲ ਸੁਣਨੀ ਹੈ ਤੇ ਆਪਾਂ ਤੁਰਦੇ ਬਣਨਾ। ਸਗੋਂ ਅੱਜ ਦੀ ਜਿਹੜੀ ਇਹ ਸਭਾ ਹੈ, ਅੱਜ ਜਿਸ ਕੰਮ ਲਈ ਅਸੀਂ ਤੁਹਾਡੇ ਚ ਆਏ ਹਾਂ, ਉਹ ਉਹਦੇ ਬਹੁਤ ਅਹਿਮ ਮਾਇਨੇ ਨੇ ਪੰਜਾਬ ਦੇ ਲਈ। ਮੇਰੇ ਵਲੰਟੀਅਰ ਸਾਥੀਆਂ ਨੂੰ ਬੇਨਤੀ ਹੈ ਵੀ ਠੰਡਾ ਵੀ ਜਰਾ ਬਾਅਦ ਚ ਪਿਲਾ ਲਿਓ, ਪਹਿਲਾਂ ਗੱਲ ਕਰ ਲਈਏ ਆਪਾਂ। ਤੇ ਕਿਉਂਕਿ ਪਿਛਲੇ ਦਹਾਕੇ ਤੋਂ ਅਸੀਂ ਸੁਣਦੇ ਆ ਰਹੇ ਹਾਂ, ਦਹਾਕੇ ਤੋਂ ਵੱਧ ਸਮੇਂ ਤੋਂ, ਕਿ ਪੰਜਾਬ ਨੂੰ ਨਸ਼ੇ ਨੇ ਉਜਾੜਤਾ, ਪੰਜਾਬ ਦੀ ਜਵਾਨੀ ਨੂੰ ਨਸ਼ੇ ਨੇ ਉਜਾੜਤਾ, ਪਰ ਅੱਜ ਤੱਕ ਇਸ ਨਸ਼ੇ ਨੂੰ ਖਤਮ ਕਰਨ ਲਈ ਭਾਵੇਂ ਕਿ ਪੁਲਿਸ ਰੂਟੀਨ 'ਚ ਕੰਮ ਕਰਦੀ ਹੈ, ਪਰ ਇਸ ਨਸ਼ੇ ਨੂੰ ਖਤਮ ਕਰਨ ਦੇ ਲਈ ਅਸੀਂ ਸਭ ਨੇ ਇਕੱਠੇ ਹੋ ਕੇ ਕੋਈ ਮੁਹਿੰਮ ਨਹੀਂ ਉਲੀਕੀ, ਕੋਈ ਹੰਭਲਾ ਨਹੀਂ ਮਾਰਿਆ। ਔਰ ਅੱਜ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਅਨੁਸਾਰ ਅੱਜ ਪਹਿਲੀ ਵਾਰ ਇਹ ਪਹਿਲ ਕਦਮੀ ਕੀਤੀ ਹੈ ਕਿ ਜੇਕਰ ਅਸੀਂ ਪੰਜਾਬ ਦੇ ਵਿੱਚੋਂ, ਆਪਣੇ ਆਪਣੇ ਪਿੰਡ ਦੇ ਵਿੱਚੋਂ, ਆਪਣੇ ਆਪਣੇ ਇਲਾਕੇ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨਾ, ਤਾਂ ਆਪਾਂ ਸਾਰੇ ਇਕੱਠੇ ਹੋ ਕੇ, ਸਰਕਾਰ ਵੀ, ਸਰਕਾਰ ਨੂੰ ਬਣਾਉਣ ਵਾਲੇ ਤੁਸੀਂ ਲੋਕ ਵੀ, ਪ੍ਰਸ਼ਾਸਨ ਵੀ, ਪੁਲਿਸ ਵੀ, ਐਮਐਲਏ ਵੀ, ਮੰਤਰੀ ਵੀ, ਨੌਜਵਾਨ ਵੀ, ਬਜ਼ੁਰਗ ਵੀ, ਆਪਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਇਸ ਨਸ਼ੇ ਦੇ ਖਿਲਾਫ ਕੋਈ ਸਿਰਫ ਮੁਹਿੰਮ ਨਹੀਂ, ਸਿਰਫ ਮੀਟਿੰਗ ਨਹੀਂ, ਸਗੋਂ ਇੱਕ ਯੁੱਧ ਛੇੜ ਦਈਏ। ਅੱਜ ਉਸ ਯੁੱਧ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਅਸੀਂ ਕੀਤੀ ਹੈ, ਯੁੱਧ ਨਸ਼ੇ ਦੇ ਵਿਰੁੱਧ। ਇਹ ਹੁਣ ਤੁਸੀਂ ਦੱਸਣਾ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨਾ, ਤਾਂ ਸਿਰਫ ਬਿਆਨਬਾਜ਼ੀ ਕਰਕੇ ਨਹੀਂ ਹੋਣਾ ਕਿ ਅਸੀਂ ਸਿਆਸੀ ਪਾਰਟੀਆਂ ਦੇ ਲਈ ਬਿਆਨਬਾਜ਼ੀ ਕਰਤੀ, ਸਭ ਨੂੰ ਪਤਾ ਕਿ ਕਿਹਨਾਂ ਨੇ ਨਸ਼ਾ ਪੰਜਾਬ 'ਚ ਫੈਲਾਇਆ। ਅੱਜ ਉਹ ਗੱਲ ਕਰਨ ਦੀ ਮੈਂ ਲੋੜ ਨਹੀਂ ਸਮਝਦਾ। ਸਿਰਫ ਪ੍ਰਸ਼ਾਸਨ ਨੂੰ ਦੋਸ਼ ਦੇ ਕੇ ਨਹੀਂ ਹੋਣਾ, ਸਿਰਫ ਪੁਲਿਸ ਨੂੰ ਦੋਸ਼ ਦੇ ਕੇ ਨਹੀਂ ਹੋਣਾ, ਸਗੋਂ ਇਹ ਨਸ਼ਾ, ਨਸ਼ੇ ਦਾ ਕੋਹੜ ਜਿਸ ਹੱਦ ਤੱਕ ਸਾਡੇ ਪੰਜਾਬ 'ਚ ਫੈਲ ਚੁੱਕਿਆ, ਅੱਜ ਜੇ ਅਸੀਂ ਇਹਨੂੰ ਖਤਮ ਕਰਨਾ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਯੁੱਧ ਦੇ ਵਿੱਚ ਕੁੱਦਣਾ ਪੈਣਾ, ਤੁਹਾਨੂੰ ਸਭ ਨੂੰ ਇਸ ਯੁੱਧ ਦਾ ਹਿੱਸਾ ਬਣਨਾ ਪੈਣਾ। ਜੇਕਰ ਜਿੰਨੇ ਆਪਾਂ ਇੱਥੇ ਬੈਠੇ ਹਾਂ, ਭਾਵੇਂ ਕਿ ਹੁਸੈਨਪੁਰ ਪਿੰਡ ਸਾਰਾ ਨਹੀਂ ਬੈਠਾ, ਅਸੀਂ ਕੁਝ ਗਿਣਤੀ 'ਚ ਬੈਠੇ ਹਾਂ, ਪਰ ਮੈਂ ਕਹਿੰਦਾ ਜਿੰਨੇ ਕੁ ਵੀ ਬੈਠੇ ਆ, ਜੇ ਤੁਸੀਂ ਵੀ ਤਹੱਈਆ ਕਰ ਲਓ ਕਿ ਅਸੀਂ ਆਪਣੇ ਪਿੰਡ ਦੇ ਵਿੱਚੋਂ, ਆਪਣੇ ਰੋਪੜ ਦੇ ਵਿੱਚੋਂ ਨਸ਼ਾ ਖਤਮ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਨਸ਼ੇ ਦਾ ਕੋਹੜ ਫਿਰ ਲੱਭਣਾ ਨਹੀਂ। ਇਹ ਨਸ਼ੇ ਦਾ ਕੋਹੜ ਤੁਹਾਡੇ ਦੇਖਦੇ ਦੇਖਦੇ ਦਿਨਾਂ ਦੇ ਵਿੱਚ ਖਤਮ ਹੋ ਜਾਣਾ ਔਰ ਨਸ਼ਾ ਵੇਚਣ ਵਾਲੇ ਵੀ ਇੱਥੇ ਰਹਿਣੇ ਨਹੀਂ, ਜਿਹੜੇ ਨਸ਼ਾ ਕਰਨ ਵਾਲੇ ਐ, ਸਾਡੇ ਨੌਜਵਾਨ ਸਾਡੇ ਵਿੱਚੋਂ ਹੀ ਐ, ਉਹਨਾਂ ਨੂੰ ਅਸੀਂ ਇਲਾਜ ਕਰਾ ਕੇ ਠੀਕ ਕਰਾ ਲੈਣਾ ਕੁਝ ਦਿਨਾਂ ਦੇ ਵਿੱਚ ਹੀ। ਸਿਰਫ ਜੇ ਲੋੜ ਹੈ ਤਾਂ ਤੁਹਾਡੇ ਸਹਿਯੋਗ ਦੀ। ਜੇਕਰ ਤੁਸੀਂ ਹਾਮੀ ਭਰਦੇ ਐ ਤਾਂ ਇਸ ਯੁੱਧ ਦਾ ਫੈਸਲਾ ਅੱਜ ਹੀ ਹੋ ਸਕਦਾ। ਬਹੁਤਿਆਂ ਲੋਕਾਂ ਦੇ ਦਿਮਾਗ 'ਚ ਸਵਾਲ ਰਹਿੰਦਾ ਵੀ ਯਾਰ ਇਹ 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 ਕੰਪੇਨ ਤਾਂ ਸ਼ੁਰੂ ਕਰ ਲਈ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ, ਪ੍ਰਸ਼ਾਸਨ ਨੇ, ਐਮਐਲਏ ਨੇ, ਵੀ ਕੁਝ ਹੋਊਗਾ ਵੀ ਕਿ ਨਹੀਂ। ਮੈਂ ਤੁਹਾਨੂੰ ਪ੍ਰੇਮ ਇਸ ਗੱਲ ਦਾ ਜਵਾਬ ਅੱਜੇ ਦੇ ਦਿੰਦਾ, ਜਿੰਨੇ ਨੌਜਵਾਨ ਸਾਡੇ ਯੁੱਧ ਨਸ਼ਾ ਵਿਰੋਧੀ ਟੀ-ਸ਼ਰਟ ਪਾ ਕੇ ਸਾਰੇ ਬੈਠੇ ਐ, ਮੈਂ ਤੁਹਾਨੂੰ ਇਸ ਗੱਲ ਦਾ ਜਵਾਬ ਅੱਜ ਹੀ ਦੇ ਦਿੰਦਾ ਵੀ ਇਹਦਾ ਫਾਇਦਾ ਹੋਣਾ ਕਿ ਨਹੀਂ ਹੋਣਾ। ਜੇ ਤਾਂ ਤੁਸੀਂ ਸਾਰੇ ਇਹਦਾ ਹਿੱਸਾ ਬਣ ਗਏ, ਫਿਰ ਤਾਂ ਸਮਝੋ ਨਸ਼ਾ ਗਿਆ ਪੰਜਾਬ ਚੋਂ। ਜੇ ਤੁਸੀਂ ਹਿੱਸਾ ਨਾ ਬਣੇ, ਫਿਰ ਇਹਦੇ ਬਾਰੇ ਸੋਚਣਾ ਪੈਣਾ ਵੀ ਫਿਰ ਇਹ ਇਹ ਕਾਮਯਾਬ ਹੋਏਗੀ ਜਾਂ ਨਹੀਂ ਹੋਏਗੀ। ਪਰ ਜੇ ਤੁਸੀਂ ਸਾਰੇ ਇਸ ਯੁੱਧ ਦੇ ਵਿੱਚ ਤੁਸੀਂ ਕੁੱਦ ਪਏ, ਫਿਰ ਸਮਝੋ ਵੀ ਵੇਚਣ ਵਾਲੇ ਜਿੰਨੇ ਮਰਜ਼ੀ ਆ ਜਾਣ, ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਇਆ ਹੀ ਹੋਇਆ। ਇੱਕ ਵਾਰ ਤੁਸੀਂ ਤੁਸੀਂ ਇੱਕ ਵਾਰ ਬਾਹਾਂ ਖੜੀਆਂ ਕਰਕੇ ਦੱਸ ਦਿਓ, ਕੱਲਾ ਮੇਰੇ ਤੇ ਕੱਲਾ ਮੇਰੇ ਤੋਂ ਕੱਲੇ ਤੋਂ ਆਸ ਨਾ ਰੱਖਿਓ, ਕੱਲੇ ਪ੍ਰਸ਼ਾਸਨ ਤੋਂ ਆਸ ਨਾ ਰੱਖਿਓ। ਤੁਸੀਂ ਇੱਕ ਵਾਰ ਬਾਹਾਂ ਖੜੀਆਂ ਕਰਕੇ ਦੱਸ ਦਿਓ ਕਿ ਤੁਸੀਂ ਨਸ਼ੇ ਦੇ ਖਿਲਾਫ ਲੜਾਈ ਲੜਨ ਲਈ ਤਿਆਰ ਹੈ ਜਾਂ ਨਹੀਂ ਹੈ। ਇੱਕ ਵਾਰ ਬਾਹਾਂ ਖੜੀਆਂ ਕਰਕੇ ਦੱਸ ਦਿਓ। ਬੋਲੇ ਸੋ ਨਿਹਾਲ। ਕੰਮ ਆਪਾਂ ਬਹੁਤੇ ਨਹੀਂ ਕਰਨੇ, ਯੁੱਧ ਕੋਈ ਡਾਂਗ ਸੋਟੇ ਵਾਲਾ ਘੱਟ ਹੀ ਲੜਨਾ ਪੈਣਾ। ਜੇ ਉਹ ਡਾਂਗ ਸੋਟੇ ਵਾਲਾ ਕਿਤੇ ਲੜਨ ਦੀ ਨੌਬਤ ਆਈ ਕਿਸੇ ਤਸਕਰ ਦੇ ਖਿਲਾਫ, ਉਹਦੇ ਅਸੀਂ ਤੁਹਾਨੂੰ ਨਹੀਂ ਪਾਣਾ, ਉਹਦੇ ਵਾਸਤੇ ਪੁਲਿਸ ਹੈਗੀ ਹੈ। ਪੁਲਿਸ ਦੇ ਨਾਲ ਤੁਹਾਡੇ ਤੋਂ ਪਹਿਲਾਂ ਅਸੀਂ ਹੈਗੇ, ਅਸੀਂ ਲੜ ਲਵਾਂਗੇ, ਉਹ ਵੀ ਉਹ ਤੁਹਾਡੇ ਗਲ ਨਹੀਂ ਪਾਣਾ ਅਸੀਂ। ਤੁਸੀਂ ਸਿਰਫ ਇੱਕੋ ਹੀ ਕੰਮ ਕਰਨਾ, ਆਪਣੇ ਪਿੰਡ ਦੇ ਵਿੱਚ ਮਾਤਾਵਾਂ ਭੈਣਾਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ, ਆਲੇ ਦੁਆਲੇ ਨਿਗਾਹ ਮਾਰ ਲਓ, ਪਹਿਲਾਂ ਨਸ਼ਾ ਕਰਨ ਵਾਲਿਆਂ ਪਰ ਨਿਗਾਹ ਮਾਰ ਲਓ ਕਿ ਸਾਡੇ ਕਿਹੜੇ ਕਿਹੜੇ ਜਿਹੜੇ ਨੌਜਵਾਨ ਹੈ ਉਹ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕੇ ਹੈ। ਬਿਮਾਰੀ ਹੈ ਇਹ, ਕਿਤੇ ਲੁਕੋਈ ਨਾ ਜਾਇਓ ਵੀ ਮੁੰਡਾ ਸਾਡਾ ਨਸ਼ਾ ਕਰਦਾ ਅਸੀਂ ਲੁਕੋਈ ਜਾਈਏ ਵੀ ਪਤਾ ਨਹੀਂ ਕਿਆ ਹੋ ਜਾਣਾ। ਜੇਕਰ ਆਲੇ ਦੁਆਲੇ ਨਿਗਾਹ ਮਾਰ ਲਓ, ਜੇਕਰ ਸਾਡਾ ਕੋਈ ਨੌਜਵਾਨ, ਸਾਡਾ ਭਰਾ, ਸਾਡਾ ਕੋਈ ਸਾਥੀ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕਿਆ, ਤੁਸੀਂ ਚੁੱਪਿਆਂ ਨੇ ਜੇ ਤਾਂ ਸਿੱਧਾ ਦੱਸ ਸਕਦੇ ਤਾਂ ਸਿੱਧਾ ਦੱਸ ਦਿਓ ਪੰਚਾਇਤ ਨੂੰ ਜਾਂ ਸਾਨੂੰ ਜਾਂ ਪ੍ਰਸ਼ਾਸਨ ਨੂੰ। ਜੇ ਤੁਸੀਂ ਤੁਹਾਨੂੰ ਲੱਗਦਾ ਕਿ ਸਿੱਧਾ ਨਹੀਂ ਦੱਸਣਾ ਤਾਂ ਇੱਕ ਨੰਬਰ ਜਾਰੀ ਕਰਤਾ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਇਹ ਤਾਂ ਜ਼ਬਾਨੀ ਯਾਦ ਕਰ ਲਓ, ਬਹੁਤਾ ਔਖਾ ਨਹੀਂ ਹੈਗਾ। ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ, ਰੱਟਾ ਲਾ ਲਓ ਇਸ ਨੰਬਰ ਨੂੰ, ਲਿਖ ਲਓ ਮਤਾ ਉਹ ਭੈਣੋ ਫੋਨ 'ਚ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਤੁਸੀਂ ਇਸ ਨੰਬਰ ਪਰ ਬਸ WhatsApp ਕਰ ਦੇਣਾ ਵੀ ਆਹ ਫਲਾਨਾ ਮੁੰਡਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ, ਜਾਂ ਫਲਾਨਾ ਮੁੰਡਾ ਨਸ਼ੇ ਵੇਚਦਾ ਏ, ਜਾਂ ਫਲਾਨਾ ਕੋਈ ਤਸਕਰ ਬਾਹਰੋਂ ਆ ਕੇ ਨਸ਼ੇ ਵੇਚਦਾ, ਜਾਂ ਫਲਾਨੀ ਗੱਡੀ ਆਂਦੀ ਆ ਉਹਦਾ ਨੰਬਰ ਹੈ, ਉਹ ਪਿੰਡ 'ਚ ਨਸ਼ੇ ਵੇਚ ਕੇ ਜਾਂਦੀ ਹੈ। ਤੁਸੀਂ ਨਸ਼ੇ ਦੇ ਬਾਰੇ ਹਰ ਜਾਣਕਾਰੀ ਇਸ ਨੰਬਰ ਦੇ ਉੱਪਰ ਭੇਜ ਦੇਣੀ ਹੈ। ਤੁਹਾਡੀ ਪਹਿਚਾਣ ਗੁਪਤ ਰੱਖੀ ਜਾਏਗੀ। ਅੱਗੇ ਸਰਕਾਰ ਜਾਣੇ, ਸਰਕਾਰ ਦਾ ਕੰਮ ਜਾਣੇ, ਪ੍ਰਸ਼ਾਸਨ ਜਾਣੇ, ਐਮਐਲਏ ਜਾਣੇ, ਉਹਨੂੰ ਕਿਵੇਂ ਖਤਮ ਕਰਨਾ ਇਹ ਸਾਡੀ ਜ਼ਿੰਮੇਵਾਰੀ ਹੈ। ਜਿਹੜਾ ਨਸ਼ੇ ਦਾ ਸ਼ਿਕਾਰ ਹੈ ਉਹਦਾ ਇਲਾਜ ਕਰਾਇਆ ਜਾਊਗਾ, ਜਿਹੜਾ ਨਸ਼ਾ ਤਸਕਰ ਹੈ ਉਹਦਾ ਕੀ ਹੋਣਾ ਉਹ ਤੁਹਾਨੂੰ ਪਤਾ ਹੈ। ਹੁਣ ਪਹਿਲਾਂ ਵਾਂਗੂ ਨਹੀਂ ਅਖਬਾਰਾਂ 'ਚ ਖਬਰਾਂ ਮਿਲਣੀਆਂ ਵੀ ਨਸ਼ਾ ਤਸਕਰ ਨੇ ਪਾ ਲਈ ਕੋਠੀ ਹੁਸੈਨਪੁਰ ਪਿੰਡ ਦੇ ਨੇੜੇ ਕਿਤੇ ਪਾਈ ਸੀਗੀ ਸਾਹਮਣੇ ਇੱਕ ਨਹੀਂ, ਕੀ ਬਣਿਆ ਉਹਦਾ ਕੋਠੀ ਦਾ, ਢਹਿ ਗਈ। ਹੁਣ ਖਬਰਾਂ ਇਦਾਂ ਦੀਆਂ ਮਿਲੀਆਂ ਵੀ ਜਿਹੜੀਆਂ ਨਸ਼ਾ ਤਸਕਰਾਂ ਨੇ ਨਸ਼ਾ ਵੇਚ-ਵੇਚ ਕੇ ਕੋਠੀਆਂ ਪਾਈਆਂ ਸੀਗੀਆਂ, ਉਹ ਕੋਠੀਆਂ ਬੁਲਡੋਜ਼ਰ ਫੇਰਤਾ ਉਹਨਾਂ ਤੇ, ਢਹਿ ਢੇਰੀ ਕਰਤੀਆਂ। ਜਿਹੜਾ ਹੁਣ ਨਹੀਂ ਹਟੂਗਾ, ਜਿਹੜਾ ਹੁਣ ਨਹੀਂ ਹਟੂਗਾ ਉਹਦੇ ਨਾਲ ਹੁਣ ਉਹਦਾ ਆਹੀ ਹੱਲ ਹੋਣਾ, ਨਸ਼ਾ ਤਸਕਰ ਜਾਂ ਤਾਂ ਹੁਣ ਪੰਜਾਬ ਛੱਡ ਜੂਗੇ ਜਾਂ ਨਸ਼ਾ ਛੱਡ ਜੂਗੇ, ਨਸ਼ਾ ਵੇਚਣਾ ਛੱਡ ਜੂਗੇ। ਔਰ ਅੱਜ ਅਸੀਂ ਇੱਥੋਂ ਇਹ ਨਿਸ਼ਚੈ ਕਰਕੇ ਜਾਈਏ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਕਿ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਯੁੱਧ ਪੰਜਾਬ ਦੇ ਵਿੱਚ ਛੇੜਿਆ, ਅਸੀਂ ਕਾਮਯਾਬ ਕਰਨਾ ਆਪਣੀ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ। ਔਰ ਪਹਿਲਾਂ ਹੀ ਸਾਡੇ ਨੌਜਵਾਨ ਜਿਹੜੇ ਹੈ ਉਹ ਚੰਗੇ ਪਾਸੇ ਲੱਗੇ ਰਹਿਣ, ਇਸ ਕਰਕੇ ਪਹਿਲਾਂ ਹੀ ਅਸੀਂ ਪਿੰਡ-ਪਿੰਡ ਗਰਾਊਂਡ ਸਟੇਡੀਅਮ ਬਣਾਉਣ ਦੀ ਮੁਹਿੰਮ ਵੀ ਜਿਹੜੀ ਉਲੀਕੀ ਹੋਈ ਹੈ। ਤੁਸੀਂ ਇਸ ਗੱਲ ਲਈ ਵਧਾਈ ਦੇ ਪਾਤਰ ਹੋ ਕਿ ਤੁਹਾਡੇ ਰੋਪੜ ਵਿਧਾਨ ਸਭਾ ਹਲਕੇ 'ਚ ਮੈਂ ਕਹਿੰਦਾ ਵੀ ਸਾਰਿਆਂ ਨਾਲ ਤੇ ਜ਼ਿਆਦਾ ਗਿਣਤੀ ਗਰਾਊਂਡਾਂ ਸਟੇਡੀਅਮਾਂ ਦੀ ਇੱਥੇ ਬਣ ਰਹੀ ਹੈ। ਡੇਢ ਸੌ ਦੇ ਕਰੀਬ ਗਰਾਊਂਡ ਸਟੇਡੀਅਮ ਇਕੱਲੇ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਬਣ ਰਿਹਾ। ਔਰ ਸਾਡੇ ਨੌਜਵਾਨ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ ਬਈ ਇੱਕ ਪਿੰਡ ਪੱਧਰੀ ਖੇਡਾਂ ਆਪਾਂ ਜ਼ਰੂਰ ਕਰਾਈਏ, ਜਿਹਦੇ ਵਿੱਚ ਸਾਡੇ ਪਿੰਡ ਦੇ ਸਾਰੇ ਸਿਰਫ ਪਿੰਡ ਵਾਲੇ ਹਿੱਸਾ ਲੈਣ। ਅਸੀਂ ਬਾਹਰੋਂ ਅਕੈਡਮੀਆਂ ਬੁਲਾ ਲੈਂਦੇ ਹਾਂ ਵੱਡੀਆਂ ਵੱਡੀਆਂ ਪੈਸੇ ਖਰਚ ਕਰਕੇ, ਪਰ ਪਿੰਡ ਦੇ ਨੌਜਵਾਨ ਖੇਡਦੇ ਨਹੀਂ ਹੈ। ਇੱਕ ਸਾਦੀਆਂ ਪਿੰਡ ਪੱਧਰੀ ਖੇਡਾਂ ਜ਼ਰੂਰ ਕਰਾਈਏ ਗਰਾਊਂਡ ਦੇ ਵਿੱਚ, ਜਿਹਦੇ 'ਚ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਹਿੱਸਾ ਲੈਣ, ਚਾਹੇ ਤਾਮਝਾਮ ਘੱਟ ਹੋਵੇ। ਜਿਹੜੀਆਂ ਵੀ ਗੇਮਾਂ ਅਸੀਂ ਖੇਡਦੇ ਹਾਂ, ਰੱਸਾ ਕੱਸੀ, ਕੋਈ ਦੌੜ ਲਾਣੀ ਹੈ, ਕੋਈ ਕਬੱਡੀ ਖੇਲਣੀ ਹੈ, ਕੋਈ ਖੋ ਖੋ ਖੇਲਣੀ ਹੈ, ਵਾਲੀਬਾਲ, ਫੁੱਟਬਾਲ, ਅਸੀਂ ਪਿੰਡ ਪੱਧਰੀ ਗੇਮਾਂ ਜ਼ਰੂਰ ਕਰਾਈਏ। ਸਾਡੀ ਟੀਮ ਵੀ ਉਪਰਾਲਾ ਕਰੂਗੀ, ਆਪਾਂ ਵੀ ਕਰਾਵਾਂਗੇ, ਤੁਸੀਂ ਉਹਦੇ ਸਹਿਯੋਗ ਦਿਓ। ਜੇਕਰ ਸਾਡੇ ਪਿੰਡਾਂ ਦੇ ਗਰਾਊਂਡ ਭਰਨ ਲੱਗ ਗਏ, ਗਰਾਊਂਡਾਂ ਵੱਲ ਨੂੰ ਰੁਝਾਨ ਹੋ ਗਿਆ, ਉਹਦੇ ਨਾਲ ਵੀ ਜਿਹੜੀ ਨਸ਼ੇ ਦੀ ਬਿਮਾਰੀ ਹੈ ਉਹ ਸਾਨੂੰ ਉਹ ਤੋਂ ਰਾਹਤ ਮਿਲ ਜਾਣੀ ਹੈ। ਔਰ ਸਰਦਾਰ ਕੇਵਲ ਸਿੰਘ ਜੀ ਬੈਠੇ ਸਾਬਕਾ ਫੌਜੀ, ਇਹਨਾਂ ਨੂੰ ਮੈਂ ਅੱਜ ਤੁਹਾਡੇ ਸਾਹਮਣੇ ਬੇਨਤੀ ਕਰਦਾ, ਹੁਣ ਦੇਖਣਾ ਹੁਣ ਕੱਲ੍ਹ ਨੂੰ ਤੁਸੀਂ ਸਾਰੇ ਗਵਾਹੀ ਭਰਿਓ ਵੀ ਇਹਨਾਂ ਨੇ ਮੰਨੀ ਕਿ ਨਹੀਂ ਮੰਨੀ। ਗਰਾਊਂਡ ਡੇਢ ਸੌ ਬਣ ਗਿਆ ਰੋਪੜ ਹਲਕੇ 'ਚ, ਸਾਬਕਾ ਫੌਜੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਡਿਊਟੀ ਸਾਂਭ ਲਓ, ਇੱਕ ਇੱਕ ਗਰਾਊਂਡ ਤੁਸੀਂ ਅਡਾਪਟ ਕਰ ਲਓ, ਉੱਥੇ ਸਵੇਰ ਨੂੰ ਕੱਢ ਕੇ ਲੈ ਜਾਇਆ ਕਰੋ ਪਿੰਡ ਵਾਲਿਆਂ ਨੂੰ, ਲੈਫਟ ਰਾਈਟ ਲੈਫਟ ਰਾਈਟ ਕਰਾ ਦਿਓ ਉੱਥੇ ਇੱਕ ਵਾਰ ਫੌਜ ਵਾਲੀ। ਜੇ ਫੌਜ ਵਾਲਾ ਮਾਹੌਲ ਤੁਸੀਂ ਗਰਾਊਂਡਾਂ 'ਚ ਬਣਾਤਾ, ਉਹਦੇ ਨਾਲ ਵੀ ਸਾਡਾ ਬਹੁਤ ਵੱਡਾ ਕੰਮ ਜਿਹੜਾ ਉਹ ਹੋ ਜਾਣਾ। ਸੋ ਮੈਨੂੰ ਉਮੀਦ ਹੈ ਕਿ ਜਿੰਨੇ ਉਤਸ਼ਾਹ ਦੇ ਨਾਲ ਤੁਸੀਂ ਅੱਜ ਇੱਥੇ ਬੈਠੇ ਆ ਇਹ ਲੜਾਈ ਲੜਨ ਲਈ, ਯੁੱਧ ਲੜਨ ਦੇ ਲਈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਰੇ ਜਲਦੀ ਇਸ ਲੜਾਈ 'ਚ ਕਾਮਯਾਬ ਹੋਵਾਂਗੇ। ਔਰ ਜਿਹੜੇ ਪਿੰਡ ਦੇ ਕੰਮ ਹੈ, ਇਲਾਕੇ ਦੇ ਕੰਮ ਹੈ, ਉਹ ਵੀ ਆਪਾਂ ਸਮੇਂ-ਸਮੇਂ ਤੇ ਪਹਿਲਾਂ ਵੀ ਕਰਦੇ ਰਹੇ ਹਾਂ, ਅੱਗੇ ਵੀ ਕਰਦੇ ਰਹਿਣਾ। ਜੇ ਤੁਹਾਡੇ ਪਿੰਡ 'ਚ ਪੀਣ ਵਾਲੇ ਪਾਣੀ ਦੀ ਲੋੜ ਸੀਗੀ, ਉਹ ਟਿਊਬਵੈੱਲ ਲੱਗ ਗਿਆ। ਆ ਪੁਲੀ ਬਣਨੀ ਸੀ ਇੱਧਰ ਨੂੰ, ਪੁਲੀ ਬਣ ਗਈ। ਕੁਝ ਕੁ ਗਲੀਆਂ ਸੀਗੀਆਂ, ਉਹ ਵੀ ਬਣ ਗਈਆਂ। ਤੇ ਇੱਕ ਅੱਜ ਤੁਹਾਡੇ ਇਲਾਕੇ ਨੂੰ ਹੋਰ ਬਹੁਤ ਵੱਡਾ ਤੋਹਫਾ ਮਿਲਿਆ। ਚਾਰ ਪਿੰਡ ਹੁਸੈਨਪੁਰ, ਚੰਦਪੁਰ, ਘਨੌਲੀ, ਮਲਕਪੁਰ, ਚਾਰ ਪਿੰਡਾਂ ਦੀ ਸਿੰਚਾਈ ਦੇ ਲਈ ਸੀਐਮ ਸਾਹਿਬ ਨੇ ਡੇਢ ਕਰੋੜ ਦੀ ਪਾਈਪਲਾਈਨ ਵਿਛਾਉਣ ਦਾ ਪ੍ਰੋਜੈਕਟ ਜਿਹੜਾ ਮਨਜ਼ੂਰ ਕੀਤਾ, ਜਿਹਦਾ ਕਿ ਕੰਮ ਵੀ ਸ਼ੁਰੂ ਹੋ ਗਿਆ। ਔਰ ਤੁਹਾਡਿਆਂ ਚਾਰ ਪਿੰਡਾਂ ਦੀ ਪੰਜ ਸੌ ਏਕੜ ਜਿਹੜੀ ਜ਼ਮੀਨ ਹੈ, ਉਹਨੂੰ ਸਿੰਚਾਈ ਵਾਲਾ ਪਾਣੀ ਉਹਦੇ ਨਾਲ ਮਿਲਣਾ। ਸੋ ਸਿੰਚਾਈ ਵਾਲੇ ਪਾਣੀ ਦੇ ਨਾਲ ਅਸੀਂ ਜਿਹੜੀ ਆਪਣੀ ਖੇਤੀ ਹੈ ਉਹ ਕਾਮਯਾਬ ਕਰ ਲੈਣੀ ਹੈ ਤੇ ਯੁੱਧ ਨਸ਼ੇ ਵਿਰੁੱਧ ਦੇ ਨਾਲ ਅਸੀਂ ਨਸ਼ਿਆਂ ਦੀ ਖੇਤੀ ਹੁਣ ਮੁਕਾ ਦੇਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।